ਅੱਜ ਬੇਟਾ ਆਪਾਂ ਦੀਵਾਲੀ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੁਸਕਾਨ ਬੇਟਾ, ਤੁਸੀਂ ਦੱਸੋ ਦੀਵਾਲੀ ਦਾ ਅਰਥ ਕੀ ਹੈ?
ਦੀਵਾਲੀ ਦੀਪਾਵਲੀ ਸ਼ਬਦ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਦੀਵਿਆਂ ਦੀ ਕਤਾਰ। ਇਹ ਕੱਤਕ ਦੀ ਮੱਸਿਆ ਨੂੰ ਮਨਾਈ ਜਾਂਦੀ ਹੈ। ਇਸ ਦਿਨ ਘੁੱਪ ਹਨੇਰੀ ਰਾਤ ਹੁੰਦੀ ਹੈ ਅਤੇ ਲੋਕ ਅਣਗਿਣਤ ਦੀਵੇ ਜਗਾਉਂਦੇ ਹਨ, ਜਿਸ ਨਾਲ ਚਾਰੇ ਪਾਸੇ ਰੋਸ਼ਨੀ ਫੈਲ ਜਾਂਦੀ ਹੈ ਅਤੇ ਦੀਵਾਲੀ ਨੂੰ ਰੋਸ਼ਨੀਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ।
ਠੀਕ ਹੈ, ਸ਼ਾਬਾਸ਼। ਹੁਣ ਬੇਟਾ ਦੱਸੋ ਦੀਵਾਲੀ ਕਦੋਂ ਤੇ ਕਿਉਂ ਮਨਾਈ ਜਾਂਦੀ ਹੈ?
ਦੀਵਾਲੀ ਕੱਤਕ ਦੀ ਮੱਸਿਆ ਨੂੰ ਅਤੇ ਦੁਸਹਿਰੇ ਤੋਂ ਵੀਹ ਦਿਨ ਬਾਅਦ ਮਨਾਈ ਜਾਂਦੀ ਹੈ। ਦੀਵਾਲੀ ਮਨਾਉਣ ਦੇ ਮੁੱਖ ਤਿੰਨ ਕਾਰਨ ਹਨ। ਪਹਿਲਾ, ਇਸ ਦਿਨ ਅਯੋਧਿਆ ਦੇ ਰਾਜਾ ਸ਼੍ਰੀ ਰਾਮ ਚੰਦਰ ਜੀ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਅਤੇ ਲੰਕਾ ਦੇ ਰਾਜਾ ਰਾਵਣ ਤੋਂ ਆਪਣੀ ਪਤਨੀ ਸੀਤਾ ਮਾਤਾ ਨੂੰ ਛੁਡਾ ਕੇ ਅਯੋਧਿਆ ਵਾਪਿਸ ਪਰਤੇ ਸਨ। ਦੂਸਰਾ, ਇਸ ਦਿਨ ਸਿੱਖ ਧਰਮ ਦੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਜੀ ਬਵੰਜਾ ਰਾਜਿਆਂ ਸਮੇਤ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਅੰਮ੍ਰਿਤਸਰ ਵਿਖੇ ਪਹੁੰਚੇ ਸਨ, ਜਿਸ ਨੂੰ ਬੰਦੀ ਛੋੜ ਦਿਵਸ ਵਜੋਂ ਮਨਾਇਆ ਜਾਂਦਾ ਹੈ। ਤੀਸਰਾ, ਇਸ ਦਿਨ ਜੈਨ ਧਰਮ ਦੇ ਮੋਢੀ ਮਹਾਵੀਰ ਅਤੇ ਆਰੀਆ ਸਮਾਜ ਦੇ ਬਾਨੀ ਆਰੀਆ ਸਮਾਜ ਦੇ ਬਾਨੀ ਸਵਾਮੀ ਦਇਆਨੰਦ ਜੀ ਨੂੰ ਮੋਕਸ਼ ਦੀ ਮੋਕਸ਼ ਦੀ ਪ੍ਰਾਪਤੀ ਹੋਈ ਸੀ।
ਦੀ ਪ੍ਰਾਪਤੀ। ਠੀਕ ਹੈ, ਸ਼ਾਬਾਸ਼। ਤੁਸੀਂ ਬੇਟਾ ਦੱਸੋ ਵੀ ਦੀਵਾਲੀ ਦੀ ਤਿਆਰੀ ਲੋਕ ਕਿਵੇਂ ਕਰਦੇ ਹੈ?
ਦੀਵਾਲੀ ਤੋਂ ਕਈ ਦਿਨ ਪਹਿਲਾਂ ਲੋਕ ਆਪਣੇ ਘਰਾਂ ਦੀਆਂ ਸਫਾਈਆਂ ਕਰਦੇ ਹਨ ਅਤੇ ਕੂੜਾ ਕਰਕਟ ਬਾਹਰ ਸੁੱਟ ਕੱਢਦੇ ਹਨ ਅਤੇ ਨਵੇਂ ਕੱਪੜੇ ਸਵਾਉਂਦੇ ਹਨ ਅਤੇ ਹੋਰ ਵੀ ਨਵਾਂ ਸਮਾਨ ਖਰੀਦਦੇ ਹਨ।
ਠੀਕ ਹੈ, ਸ਼ਾਬਾਸ਼। ਵਪਾਰੀ ਵਰਗ ਵਾਸਤੇ ਬੇਟਾ ਤੁਸੀਂ ਦੱਸੋ ਦੀਵਾਲੀ ਦਾ ਕੀ ਮਹੱਤਵ ਹੈ?
ਇਸ ਦਿਨ ਵਪਾਰੀ ਨਵੇਂ ਵਹੀ ਖਾਤੇ ਖੋਲ੍ਹਦੇ ਹਨ। ਉਹ ਭਾਂਤ ਭਾਂਤ ਦੀਆਂ ਮਿਠਾਈਆਂ, ਸਮਾਨ ਅਤੇ ਖਿਡੌਣੇ ਲਿਆਉਂਦੇ ਹਨ। ਉਹ ਆਪਣੀਆਂ ਦੁਕਾਨਾਂ ਸਜਾਉਂਦੇ ਹਨ। ਲੋਕ ਸਮਾਨ ਵੱਲ ਵੇਖ ਕੇ ਆਕਰਸ਼ਿਤ ਹੋ ਜਾਂਦੇ ਹਨ। ਆਮ ਦਿਨਾਂ ਨਾਲੋਂ ਇਸ ਦਿਨ ਵਪਾਰੀਆਂ ਦੀ ਖੂਬ ਕਮਾਈ ਹੁੰਦੀ ਹੈ।
ਠੀਕ ਹੈ, ਸ਼ਾਬਾਸ਼। ਬੇਟਾ ਦੀਵਾਲੀ ਵਾਲੇ ਦਿਨ ਸ਼ਾਮ ਨੂੰ ਕਿਹੋ ਜਿਹੀ ਰੌਣਕ ਵੇਖਣ ਨੂੰ ਮਿਲਦੀ ਹੈ?
ਸ਼ਾਮ ਨੂੰ ਲੋਕ ਲਕਸ਼ਮੀ ਮਾਤਾ ਦਾ ਪੂਜਨ ਲੜੀਆਂ, ਬਲਬ ਲਾ ਕੇ ਕਰਦੇ ਹਨ। ਲੋਕ ਨਵੇਂ ਕੱਪੜੇ ਪਾ ਕੇ ਮਿੱਤਰਾਂ ਸਹੇਲੀਆਂ ਦੇ ਘਰ ਮਠਿਆਈ ਮਠਿਆਈ ਦਿੰਦੇ ਹਨ।
ਠੀਕ ਹੈ, ਸ਼ਾਬਾਸ਼।
ਅੰਮ੍ਰਿਤਸਰ ਦੀ ਦੀਵਾਲੀ ਬਹੁਤ ਮਸ਼ਹੂਰ ਹੈ। ਇਸੇ ਤਰ੍ਹਾਂ ਲੋਕ ਕਹਿੰਦੇ ਹਨ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ।
ਸ਼ਾਬਾਸ਼, ਵੈਰੀ ਗੁੱਡ। ਜੀ ਬੇਟਾ ਤੁਸੀਂ ਦੱਸੋ ਦੀਵਾਲੀ ਤੋਂ ਬਾਅਦ ਭਾਰਤ ਵਿੱਚ ਕੀ ਅਸਰ ਵੇਖਣ ਨੂੰ ਮਿਲਦਾ ਹੈ?
ਭਾਰਤ ਵਿੱਚ ਸਰਦੀ ਰੁੱਤ ਦਾ ਆਰੰਭ ਹੋਣ ਕਰਕੇ ਲੋਕ ਬਾਹਰ ਸੌਣ ਦੀ ਬਜਾਏ ਅੰਦਰ ਸੌਂਦੇ ਹਨ। ਸਫਾਈ ਕਰਨ ਦੇ ਨਾਲ ਕਈ ਤਰ੍ਹਾਂ ਦੇ ਕੀਟਾਣੂ ਮਰ ਜਾਂਦੇ ਹਨ ਅਤੇ ਪਟਾਕਿਆਂ ਦੀ ਠਾਹ ਠਾਹ ਕਰਨ ਨਾਲ
ਕੀੜੇ ਪਤੰਗੇ ਦੂਰ ਭੱਜ ਜਾਂਦੇ ਹਨ।
ਕੀੜੇ ਪਤੰਗੇ ਵੀ ਮ ਦੂਰ ਲੁੱਕ ਜਾਂਦੇ ਹਨ। ਦੀਵਾਲੀ ਤੋਂ ਬਾਅਦ ਕਈ ਲੋਕ ਕਹਿੰਦੇ ਹਨ ਕਿ
ਹਾਂਜੀ ਬੇਟਾ, ਤੁਸੀਂ ਦੱਸੋ ਦੀਵਾਲੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ?
ਦੀਵਾਲੀ ਵਾਲੇ ਦਿਨ ਕਈ ਲੋਕ ਸ਼ਰਾਬ ਪੀਂਦੇ ਹਨ, ਜੂਆ ਖੇਡਦੇ ਹਨ ਅਤੇ ਕੋਈ ਹੋਰ ਭੈੜੀਆਂ ਬੁਰਾਈਆਂ ਅਪਣਾਉਂਦੇ ਹਨ। ਸਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਹੈ। ਸਾਨੂੰ ਚੰਗੀਆਂ ਆਦਤਾਂ ਅਪਣਾਉਣੀਆਂ ਚਾਹੀਦੀਆਂ ਹਨ। ਸਾਨੂੰ ਬਿਜਲੀ ਦੀ ਘੱਟ ਵਰਤੋਂ ਕਰਨੀ ਚਾਹੀਦੀ ਹੈ ਅਤੇ ਪਟਾਕੇ ਘੱਟ ਚਲਾਉਣੇ ਚਾਹੀਦੇ ਹਨ ਅਤੇ ਲੋੜੀਂਦੀਆਂ ਚੀਜ਼ਾਂ ਹੀ ਖਰੀਦਣੀਆਂ ਚਾਹੀਦੀਆਂ। ਦੀਵਾਲੀ ਇੱਕ ਪਵਿੱਤਰ ਤਿਉਹਾਰ ਹੈ, ਸਾਨੂੰ ਇਹ ਪਵਿੱਤਰਤਾ ਨਾਲ ਮਨਾਉਣਾ ਚਾਹੀਦਾ ਹੈ।
ਸ਼ਾਬਾਸ਼।